ਮੈਂ ਸਵਾਗਤ ਕਰਦੀ ਹਾਂ ਜੀ RIAR FOOD channel ਦੇ ਉੱਤੇ, YouTube ਤੇ। ਅੱਜ ਅਸੀਂ ਬਗੈਰ ਤੇਲ ਤੇ ਘਿਓ ਤੋਂ ਆਲੂ ਮਟਰ ਬਣਾਵਾਂਗੇ, ਸਬਜ਼ੀ ਬਣਾਵਾਂਗੇ ਆਲੂ ਮਟਰਾਂ ਦੀ। ਇੱਕ ਹੈਲਦੀ ਸਬਜ਼ੀ ਤਿਆਰ ਕਰਾਂਗੇ, ਸਿਹਤ ਵਾਸਤੇ ਵੀ ਬਹੁਤ ਚੰਗੀ ਰਹੇਗੀ। ਤੇ ਇਹੋ ਜਿਹੀਆਂ ਸਬਜ਼ੀਆਂ ਜਿਹੜੀਆਂ ਸਿਹਤ ਵਾਸਤੇ ਬਹੁਤ ਚੰਗੀਆਂ ਹੁੰਦੀਆਂ ਨੇ, ਜਿਹੜੀਆਂ ਬਗੈਰ ਤੇਲ ਤੋਂ ਪੱਕੀਆਂ ਹੁੰਦੀਆਂ ਨੇ। ਤੇ ਆਓ ਅੱਜ ਆਪਾਂ ਪਕਾਈਏ ਬਗੈਰ ਤੇਲ ਦੇ ਉੱਤੋਂ ਸਬਜ਼ੀ ਤੇ ਨਾਲੇ ਘਿਓ ਤੋਂ ਬਗੈਰ। ਤੇ ਤੁਹਾਨੂੰ ਮੈਂ ਬਣਾਉਣੀ ਦੱਸਾਂਗੀ, ਇਹਦੇ ਨਾਲ ਸਿਹਤ ਵੀ ਬੜੀ ਵਧੀਆ ਰਹਿੰਦੀ ਹੈ। ਤੇ ਅੱਗੇ ਵੀ ਮੈਂ ਵੀਡੀਓ ਪਾਉਂਦੀ ਹਾਂ, ਜਿੰਨੀਆਂ ਵੀ ਵੀਡੀਓ ਹੁਣ ਮੈਂ ਪਾਇਆ ਕਰਨੀਆਂ ਨੇ, ਸਾਰੀਆਂ ਇੱਦਾਂ ਦੀਆਂ ਹੀ ਪਾਇਆ ਕਰਨੀਆਂ ਨੇ, ਕਿਉਂਕਿ ਮੈਂ ਤੇਲ ਘਿਓ ਵਾਲੀਆਂ ਵੀਡੀਓ ਜਿਹੜੀਆਂ ਪਹਿਲਾਂ ਵੀ ਪਾ ਚੁੱਕੀ ਹਾਂ ਬਹੁਤ ਜ਼ਿਆਦਾ, ਤੇ ਹੁਣ ਮੈਂ ਨਾ ਇਹੋ ਜਿਹੀਆਂ ਵੀਡੀਓ ਵੀ ਬਣਾਉਂਦੀ ਹਾਂ ਜਿਹੜੀਆਂ ਮੈਂ ਬਣਾ ਰਹੀ ਹਾਂ। ਤੇ ਸਾਡੇ ਘਰ ਦੇ ਵਿੱਚ ਇਹੋ ਜਿਹੀ ਸਬਜ਼ੀ ਵੀ ਬਹੁਤ ਵਧੀਆ ਤਰੀਕੇ ਨਾਲ ਖਾਧੀ ਜਾ ਸਕਦੀ ਹੈ ਤੇ ਬਹੁਤ ਵਧੀਆ ਖੁਸ਼ ਹੁੰਦੇ ਨੇ ਖਾ ਕੇ। ਤੇ ਮੈਂ ਤੁਹਾਨੂੰ ਅੱਜ ਦੱਸਾਂਗੀ ਕਿ ਬਿਨਾਂ ਤੇਲ ਦੇ ਤੇ ਕਿੱਦਾਂ ਬਣ ਸਕਦੀ ਹੈ ਸਬਜ਼ੀ। ਕੋਈ ਵੀ ਤੇਲ ਇਹਦੇ ਵਿੱਚ ਨਹੀਂ ਹੈ ਇਸ ਟਾਈਮ, ਤੇ ਨਾ ਇਹਦੇ ਵਿੱਚ ਘਿਓ ਏ, ਕੁਛ ਨਹੀਂ ਹੈਗਾ, ਤੇ ਅਸੀਂ ਪਾਉਣਾ ਵੀ ਨਹੀਂ ਹੈ। ਤੇ ਆਓ ਫਿਰ ਵੇਖੀਏ। ਆਹ ਮੈਂ ਆਲੂ ਮਟਰ ਜਿਹੜੇ ਆ ਇਹਨਾਂ ਮਟਰ ਕੱਢ ਲਏ ਨੇ, ਧੋ ਲਏ ਨੇ। ਆਲੂ ਇੱਕ ਮੈਂ ਛਿੱਕੜਾਂ ਦੇ ਸਮੇਤ ਹੀ ਤੁਸੀਂ ਵੇਖ ਸਕਦੇ ਹੋ ਕੱਟਿਆ ਹੋਇਆ, ਕਿਉਂਕਿ ਮੈਨੂੰ ਇਹ ਆਲੂ ਵਧੀਆ ਲੱਗਾ ਸੀ, ਸਾਫ਼ ਲੱਗਾ ਸੀ, ਮੈਂ ਛਿੱਕੜਾਂ ਸਮੇਤ ਕੱਟ ਲਿਆ ਏ। ਬਾਕੀ ਤੁਹਾਡੀ ਮਰਜ਼ੀ, ਜਿੱਦਾਂ ਦਾ ਤੁਸੀਂ ਖਾਣਾ ਹੈ, ਛਿੱਲ ਕੇ ਵੀ ਕੱਟ ਸਕਦੇ ਹੋ ਤੇ ਆਪਣੇ ਹਿਸਾਬ ਨਾਲ ਵੇਖਣਾ ਚਾਹੀਦਾ ਵੀ ਕਿ ਕੱਟਣਾ, ਛਿੱਲਣਾ ਜਾਂ ਨਹੀਂ ਛਿੱਲਣਾ, ਇਹ ਆਪਣੇ ਹੱਥ ਵਿੱਚ ਹੁੰਦਾ ਏ। ਤੇ ਇਹ ਮੈਂ ਦੋ ਟਮਾਟਰ ਲਏ ਨੇ, ਇਹਨਾਂ ਨੂੰ ਵੱਡੇ ਵੱਡੇ ਪੀਸ ਕਰਕੇ ਮੈਂ ਹੁਣ ਗ੍ਰੈਂਡ ਕਰ ਲਵਾਂਗੀ ਟਮਾਟਰਾਂ ਨੂੰ। ਆਹ ਮੈਂ ਪਿਆਜ਼ ਲਏ ਨੇ ਦੋ, ਆਹ ਇੱਕ ਹਰੀ ਮਿਰਚ ਹੈ, ਆਹ ਲਸਣ ਤੇ ਅਦਰਕ ਦਾ ਪੀਸ ਹੈ। ਤੇ ਇਹ ਵੀ ਮੈਂ ਨਾ ਪੇਸਟ ਬਣਾ ਲਵਾਂਗੀ ਇਹਨਾਂ ਦਾ ਵੀ, ਤੇ ਉੱਧਰੋਂ ਟਮਾਟਰਾਂ ਦਾ ਵੀ ਬਣਾ ਲਵਾਂਗੀ। ਤੇ ਮੈਂ ਹੁਣ ਤੁਹਾਨੂੰ ਦੱਸਾਂਗੀ ਕਿ ਬਗੈਰ ਤੇਲ ਤੋਂ ਆਪਾਂ ਸਬਜ਼ੀ ਨੂੰ ਕਿਵੇਂ ਤਿਆਰ ਕਰ ਸਕਦੇ ਹਾਂ। ਇਹ ਪੇਸਟ ਬਣ ਕੇ ਆ ਗਿਆ ਏ, ਪਿਊਰੀ ਬਣ ਗਈ ਏ ਟਮਾਟਰਾਂ ਦੀ। ਇਹਨੂੰ ਆਪਾਂ ਕੱਢ ਲਵਾਂਗੇ ਇਹਦੇ ਵਿੱਚ, ਕੌਲੀ ਦੇ ਵਿੱਚ। ਤੇ ਆਓ ਫਿਰ ਆਪਾਂ ਸਬਜ਼ੀ ਬਣਾਉਂਦੇ ਹਾਂ। ਤੇ ਇਹਦੇ ਵਿੱਚ ਹੀ ਅਸੀਂ ਦੂਜਾ ਪੇਸਟ ਬਣਾ ਲਵਾਂਗੇ। ਆਹ ਦੇਖੋ, ਪਿਆਜ਼ਾਂ ਦਾ ਪੇਸਟ ਬਣਾ ਲਿਆ ਮੈਂ। ਤੇ ਹੁਣ ਅਸੀਂ ਸਬਜ਼ੀ ਬਣਾਉਂਦੇ ਹਾਂ। ਫਰਾਈ ਪੈਨ ਵੇਖ ਲਓ, ਇਹਦੇ ਵਿੱਚ ਕੋਈ ਤੇਲ ਨਹੀਂ ਪਾਇਆ ਗਿਆ, ਕੋਈ ਇਹਦੇ ਵਿੱਚ ਘਿਓ ਨਹੀਂ ਪਾਇਆ ਗਿਆ, ਸਿਰਫ ਅੱਧਾ ਚਮਚਾ ਜੀਰੇ ਦਾ ਜ਼ਰੂਰ ਪਾਇਆ ਗਿਆ। ਇੱਕ ਗੱਲ ਆ, ਇਹ ਸਬਜ਼ੀ ਤੁਸੀਂ ਖਾਓਗੇ ਨਾ ਤੇ ਗੈਸ ਬਣੇਗੀ, ਨਾ ਕੋਈ ਕਬਜ਼ ਹੋਏਗੀ, ਨਾ ਕੁਛ ਵੀ ਨਹੀਂ, ਬਿਮਾਰੀਆਂ ਤੋਂ ਵੀ ਰਾਹਤ ਪਾਉਂਦੀ ਹੈ ਇਹ ਸਬਜ਼ੀ। ਤੇ ਇਹ ਸਬਜ਼ੀ ਦਾਲ ਇੱਦਾਂ ਹੀ ਅਸੀਂ ਤਿਆਰ ਕਰਾਂਗੇ ਨਾ ਤੇ ਬਹੁਤ ਵਧੀਆ ਤਰੀਕੇ ਦੇ ਨਾਲ। ਤੇ ਮੈਂ ਇਹ ਗੱਲ ਵੀ ਨਹੀਂ ਕਹਿੰਦੀ ਤੁਹਾਨੂੰ ਕਿ ਬਿਲਕੁਲ ਹੀ ਤੁਸੀਂ ਜਿਹੜਾ ਤੇ ਘਿਓ ਤੇਲ ਨਾ ਖਾਓ, ਆਪਣੀ ਮਰਜ਼ੀ ਹੁੰਦੀ ਹੈ। ਤੁਸੀਂ ਬੇਸ਼ੱਕ ਹਫ਼ਤੇ 'ਚ ਇੱਕ ਵਾਰੀ ਤੜਕਾ ਲਾ ਸਕਦੇ ਹੋ, ਦੋ ਵਾਰੀ ਲਾਓ, ਤਿੰਨ ਵਾਰੀ, ਤੁਹਾਡੀ ਆਪਣੀ ਇੱਛਾ ਹੈ ਜੀ, ਮੈਂ ਕੀ ਕਹਿ ਸਕਦੀ ਹਾਂ। ਮੈਂ ਤਾਂ ਇਹੋ ਹੀ ਸਮਝਾਊਂਗੀ ਕਿ ਆਪਣੇ ਮਤਲਬ ਸਮਝਾਊਂਗੀ ਨਹੀਂ, ਮੈਂ ਤਾਂ ਇਹੋ ਹੀ ਕਹੂੰਗੀ ਤੁਹਾਨੂੰ, ਬੋਲੂੰਗੀ ਕਿ ਜਿਹੜਾ ਆਪਾਂ ਬਣਾਉਂਦੇ ਹਾਂ ਦਾਲ ਸਬਜ਼ੀਆਂ, ਉਹਨਾਂ ਨੂੰ ਬਿਨਾਂ ਹੀ ਇੱਦਾਂ ਤੜਕੇ ਦੇ ਘਿਓ ਦੇ ਤਿਆਰ ਕਰਾਂਗੇ। ਅਤੇ ਘਿਓ ਦੀ ਮਾਤਰਾ ਤਾਂ ਸਾਨੂੰ ਕਦੀ ਰੋਟੀ ਚੋਪੜ ਲਓ, ਕਦੀ ਕੁਛ ਕਰ ਲਓ, ਕਦੀ ਆਪਣਾ ਮੱਖਣ ਪਾ ਲਓ ਜਾਂ ਘਿਓ ਪਾ ਲਓ, ਇੱਦਾਂ ਕਈ ਕੁਛ ਉਹਦੇ 'ਚੋਂ ਮਿਲ ਜਾਂਦਾ ਵਾ, ਘਿਓ ਤਾਂ ਮਿਲ ਹੀ ਜਾਂਦਾ ਖਾਣ ਵਾਸਤੇ। ਅਤੇ ਜਿਹੜਾ ਸਬਜ਼ੀਆਂ ਵਿੱਚ ਪਾਉਂਦੇ ਹਾਂ ਘਿਓ, ਤੁਹਾਨੂੰ ਪਤਾ ਕਿ ਤੇਲ ਸਰ੍ਹੋਂ ਦਾ ਪਾਉਣਾ ਹੁੰਦਾ ਜਾਂ ਰਿਫੈਂਡ ਪਾਉਣਾ ਹੁੰਦਾ, ਅਤੇ ਇਹਨਾਂ ਚੀਜ਼ਾਂ ਦਾ ਕੋਈ ਫਲੇਵਰ ਨਹੀਂ ਹੁੰਦਾ, ਸਵਾਦ ਨਹੀਂ ਹੁੰਦਾ, ਤੁਹਾਨੂੰ ਪਤਾ ਨਾ ਇਸ ਚੀਜ਼ ਦਾ ਸਵਾਦ ਤਾਂ ਕੋਈ ਆਉਂਦਾ ਨਹੀਂ ਆ। ਅਤੇ ਅਸੀਂ ਖਾਣ ਹੀ ਵਾਲੇ ਆ, ਬਸ ਖਾ ਹੀ ਲਈਦਾ ਆ, ਸਵਾਦ ਸੂਦ ਦਾ ਤਾਂ ਪਤਾ ਨਹੀਂ ਲੱਗਦਾ ਕੀ ਚੀਜ਼ ਖਾ ਲਈ ਆ। ਅਤੇ ਹੁਣ ਮੈਂ ਇਹ ਪੇਸਟ ਜਿਹੜਾ ਟਮਾਟਰਾਂ ਦਾ, ਉਹਦਾ ਆਪਣਾ ਸੋਰੀ ਪਿਆਜ਼ਾਂ ਦਾ ਸੀ, ਉਹਨੂੰ ਮੈਂ ਪਹਿਲਾਂ ਪਾਇਆ ਸੀ ਤੁਹਾਡੇ ਸਾਹਮਣੇ, ਥੋੜ੍ਹਾ ਜਿਹਾ ਪਾਣੀ ਰਹਿ ਗਿਆ ਉਹਦੇ 'ਚ। ਹੁਣ ਅੱਧਾ ਚਮਚਾ ਹਲਦੀ ਪਾ ਤੀ ਆ, ਵਿੱਚੇ ਹੀ ਮਸਾਲੇ ਪਾਵਾਂਗੇ, ਨਾਲ ਹੀ ਮਸਾਲੇ ਅਸੀਂ ਜਿਹੜੇ ਆ ਭੁੰਨੀ ਜਾਣੇ ਆ। ਥੋੜ੍ਹਾ ਜਿਹਾ ਨਮਕ ਵੀ ਪਾ ਤਾ ਸਵਾਦ ਅਨੁਸਾਰ। ਇਹ ਜੀਰਾ ਪਾਊਡਰ ਆ ਅੱਧਾ ਚਮਚਾ, ਇਹ ਧਨੀਆ ਦਾ ਪਾਊਡਰ ਪਾ ਤਾ ਅੱਧਾ ਚਮਚਾ ਮੈਂ, ਇਹ ਕਾਲੀ ਮਿਰਚ ਪਾ ਤੀ ਥੋੜ੍ਹੀ ਜਿਹੀ ਪਾਊਡਰ ਕਾਲੀ ਮਿਰਚ ਦਾ, ਆਹ ਦੇਗੀ ਮਿਰਚ ਪਾ ਤੀ ਆ, ਕਸ਼ਮੀਰੀ ਮਿਰਚ। ਹੁਣ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਅਸੀਂ। ਅੱਗੇ ਮੈਂ ਸਬਜ਼ੀ ਬਣਾਈ ਸੀ, ਉਹ ਮਸਾਲਾ ਮੈਂ ਤੁਹਾਨੂੰ ਹੋਰ ਤਰ੍ਹਾਂ ਬਣਾਉਣਾ ਦੱਸਿਆ ਸੀ। ਕਾਲੇ ਚਣਿਆਂ ਦੀ ਵੀਡੀਓ ਚੜ੍ਹਾਈ ਮੈਂ ਪਾਈ ਹੋਈ ਹੈ, ਉਹ ਤੁਸੀਂ ਦੇਖਿਓ, ਉਹਦਾ ਮਸਾਲਾ ਮੈਂ ਹੋਰ ਤਰ੍ਹਾਂ ਦੱਸਿਆ ਤੁਹਾਨੂੰ, ਉਹ ਵੀ ਬਗੈਰ ਤੇਲ ਦੇ ਸਬਜ਼ੀ ਬਣਾ ਕੇ ਵਿਖਾਈ ਹੈ। ਅਤੇ ਆਹ ਮਸਾਲਾ ਹੋਰ ਤਰ੍ਹਾਂ ਦੱਸਿਆ ਤੁਹਾਨੂੰ, ਇਹ ਵੀ ਬਗੈਰ ਤੇਲ ਦੇ ਸਬਜ਼ੀ ਬਣਾਉਣੀ ਦੱਸੀ ਹੈ। ਅਤੇ ਮੈਂ ਆਪਣੇ ਜਿਹੜਾ ਰਿਆੜ ਫੂਡ ਚੈਨਲ ਆ, ਉਹਦੇ ਉੱਤੇ ਮੈਂ ਇਹੋ ਜਿਹੀਆਂ ਵੀਡੀਓ ਹੁਣ ਜ਼ਿਆਦਾ ਵੀ ਪਾਇਆ ਕਰਾਂਗੀ, ਬਗੈਰ ਤੇਲ ਦੇ, ਬਗੈਰ ਘਿਓ ਦੇ ਸਬਜ਼ੀ ਬਣਾਉਣੀ ਦੱਸਾਂਗੀ ਤੁਹਾਨੂੰ, ਨਾਲੇ ਸਿਹਤ ਵਾਸਤੇ ਵਧੀਆ ਅਤੇ ਨਾਲੇ ਕੁਝ ਤੁਹਾਨੂੰ ਨਵਾਂ ਦੱਸਾਂਗੀ। ਅਤੇ ਇਹ ਹੁਣ ਟਮਾਟਰਾਂ ਦੀ ਪਿਊਰੀ ਪਾ ਤੀ ਹੈ ਅਤੇ ਇਹ ਬਹੁਤ ਵਧੀਆ ਸਬਜ਼ੀ ਤਿਆਰ ਹੋਣੀ ਹੈ। ਅਤੇ ਸਾਡੇ ਘਰ ਦੇ ਵਿੱਚ ਤਾਂ ਪਛਾਣ ਵੀ ਨਹੀਂ ਸਕਦੇ ਕਿ ਤੇਲ ਪਾਇਆ ਕਿ ਨਹੀਂ ਪਾਇਆ, ਟੇਸਟ ਹੀ ਇੰਨਾ ਵਧੀਆ ਇਹਦਾ ਹੁੰਦਾ ਆ। ਅਤੇ ਰਿਆੜ ਫੂਡ ਚੈਨਲ ਦੇ ਉੱਤੇ ਹੁੰਦੀਆਂ ਇਹੋ ਜਿਹੀਆਂ ਵੀਡੀਓ, ਅਤੇ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਅਤੇ ਇਹ ਸਬਜ਼ੀਆਂ ਦਾ ਤੁਹਾਨੂੰ ਪਤਾ ਨਾ, ਇਹੋ ਜਿਹੀ ਚੀਜ਼ ਖਾਣ ਦਾ ਫਾਇਦਾ ਕਿੰਨਾ ਆ, ਬਹੁਤ ਫਾਇਦਾ ਸਿਹਤ ਵਾਸਤੇ, ਹਰ ਬਿਮਾਰੀ ਨੂੰ ਪਿੱਛੇ ਕਰਦੀ ਹੈ। ਅਤੇ ਜੇ ਆਪਾਂ ਨੂੰ ਆਰਾਮ ਆਉਂਦਾ ਆ, ਜੇ ਵਧੀਆ ਸਿਹਤ ਵਧੀਆ ਰੱਖਦੀ ਆ, ਭਾਰ ਘਟਾਉਂਦੀ ਆ, BP ਨਹੀਂ ਹੋਣ ਦਿੰਦੀ, ਵਧਣ ਨਹੀਂ ਦਿੰਦੀ, ਤਾਂ ਫਿਰ ਆਪਾਂ ਹੋਰ ਕੀ ਲੈਣਾ। ਆਹ ਦੇਖੋ ਕਿੰਨਾ ਸੋਹਣਾ ਮਸਾਲਾ ਭੁੱਜ ਗਿਆ ਏ। ਇੱਦਾਂ ਭੁੰਨਿਆ ਕਰੋ, ਇੱਦਾਂ ਬਣਾਇਆ ਕਰੋ ਸਬਜ਼ੀ। ਆਹ ਦੇਖੋ, ਕੋਈ ਪਛਾਣ ਸਕਦਾ ਕਿ ਤੇਲ 'ਚ ਭੁੱਜਾ ਏ ਕਿ ਜਾਂ ਇਹ ਵੈਸੇ ਹੀ ਆ?
ਤੇ ਸੱਚੀ ਗੱਲ ਆ, ਸਬਜ਼ੀ ਬਣਾ ਕੇ ਖਾ ਕੇ ਤੇ ਫੇਰ ਤੁਸੀਂ ਵੇਖਿਓ, ਇਹ ਪੂਰੀ ਵੀਡੀਓ ਵੇਖਿਆ ਕਰੋ। ਤੇ ਆਹ ਜਿਹੜੀ ਸਬਜ਼ੀ ਆਪਾਂ ਕੱਟ ਕੇ ਰੱਖੀ ਹੋਈ ਸੀ, ਇਹ ਪਾ ਦਿੰਨੇ ਆ ਤੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਇੱਕ ਗੱਲ ਆ, ਤਰੀ ਤੁਸੀਂ ਆਪਣੇ ਹਿਸਾਬ ਨਾਲ ਬਣਾਉਣੀ ਹੁੰਦੀ ਆ, ਇਹਦੇ ਵਿੱਚ ਤੇ ਕੋਈ ਵੀ ਕੁਛ ਨਹੀਂ ਕਰ ਸਕਦਾ। ਕਈ ਸੰਘਣੀ ਖਾਂਦੇ ਆ, ਕਈ ਥੋੜ੍ਹੀ ਪਤਲੀ ਖਾਂਦੇ ਆ, ਤੇ ਆਪਣੇ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ ਜਿਹੋ ਜਿਹੀ ਤੁਸੀਂ ਖਾਣੀ ਹੁੰਦੀ ਆ। ਤੇ ਇਹ ਸਬਜ਼ੀ ਹੁਣ ਰਿੱਝ ਜੇਗੀ ਤੇ ਬਹੁਤ ਵਧੀਆ ਤਿਆਰ ਹੋਏਗੀ। ਤੇ ਇਹ ਜਿਹੜੇ ਹੁੰਦੇ ਮਸਾਲੇ, ਉਹ ਇੰਨਾ ਮਤਲਬ ਜੇ ਵਿੱਚ ਇੱਦਾਂ ਹੀ ਪਾ ਦਈਏ ਤੇ ਫਿਰ ਇੰਨੇ ਉਹ ਨਹੀਂ ਲੱਗਦੇ ਕਿ ਮਤਲਬ ਜਿੱਦਾਂ ਕੋਈ ਮਾੜਾ ਅਸਰ ਨਹੀਂ ਕਰਦੇ, ਜਿੰਨੇ ਭੁੱਜ ਕੇ ਤੇਲ ਦੇ ਵਿੱਚ ਕਰਦੇ ਨੇ। ਜਿਹੜੇ ਮਸਾਲੇ ਤੇਲ 'ਚ ਭੁੱਜ ਜਾਂਦੇ ਨੇ, ਉਹ ਨਹੀਂ ਚੰਗੇ ਹੁੰਦੇ ਸਿਹਤ ਵਾਸਤੇ। ਜਿਹੜੇ ਇੱਦਾਂ ਹੀ ਭੁੱਜਦੇ ਨੇ, ਉਹ ਨਹੀਂ ਮਾੜੇ ਹੁੰਦੇ, ਉਹ ਸਰੀਰ ਨੂੰ ਗਰਮੈਸ਼ ਦਿੰਦੇ ਆ, ਉਹ ਮਤਲਬ ਮਾੜੇ ਨਹੀਂ ਹੁੰਦੇ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਮੈਨੂੰ ਇੰਨੀ ਕੁ ਤਰੀ ਦੀ ਲੋੜ ਸੀ। ਹੁਣ ਧਨੀਆ ਉੱਤੇ ਪਾ ਦੇਵਾਂਗੇ ਕੱਟ ਕੇ, ਕੱਟਿਆ ਹੋਇਆ ਸੀ। ਤੇ ਹੁਣ ਨਾ ਅਸੀਂ ਇਹ ਸਬਜ਼ੀ ਤਿਆਰ ਕੀਤੀ ਆ। ਤੁਸੀਂ ਮੇਰੀਆਂ ਵੀਡੀਓ ਵੇਖੋਗੇ, ਐਸੇ ਤਰ੍ਹਾਂ ਹੀ ਤੁਸੀਂ ਵੀ ਵੇਖ ਕੇ ਹੋ ਤੇ ਬਣਾ ਸਕਦੇ ਹੋ। ਪੂਰੀ ਵੀਡੀਓ ਵੇਖਿਆ ਕਰੋ ਤੇ ਇੱਦਾਂ ਸਬਜ਼ੀ ਤਿਆਰ ਕਰਿਆ ਕਰੋ। ਇਹ ਬਹੁਤ ਵਧੀਆ ਏ, ਬਹੁਤ ਵਧੀਆ ਸਬਜ਼ੀ ਤਿਆਰ ਹੋਈ ਹੈ। ਤੇ ਜਿਹੜੇ ਘਰ ਦੇ ਵਿੱਚ ਕਈ ਮੈਂਬਰ ਠੀਕ ਨਹੀਂ ਹੁੰਦੇ, ਕਿਸ ਪਰੇਸ਼ਾਨੀ ਹੁੰਦੀ ਆ ਕੋਈ ਕਿਸੇ ਦੇ ਘਰ, ਹੈ ਨਾ, ਕੋਈ ਵੀ ਮੈਂਬਰ, ਕਈ ਸਾਰੇ ਠੀਕ ਨਹੀਂ ਹੁੰਦੇ, ਕੋਈ ਨਾ ਕੋਈ ਤਾਂ ਹੁੰਦਾ ਹੀ ਆ ਵਿੱਚ। ਤੇ ਉਹਦੇ ਵਾਸਤੇ ਵੀ ਬਹੁਤ ਵਧੀਆ ਹੈ, ਸਿਹਤ ਵਾਸਤੇ ਵੀ ਬਹੁਤ ਵਧੀਆ ਹੈ। ਮੈਂ ਸੋਚਦੀ ਹਾਂ ਵੀ ਸਾਰੇ ਪਰਿਵਾਰ ਨੂੰ ਇਹੋ ਜਿਹੀ ਬਣਾ ਕੇ ਖਾਣੀ ਚਾਹੀਦੀ ਆ। ਆਪਣੀ ਆਦਤ ਜਿਹੜੀ ਆ ਇਹੋ ਜਿਹੀ ਰੱਖਣੀ ਚਾਹੀਦੀ ਆ ਕਿ ਡਾਕਟਰਾਂ ਕੋਲ ਜਾਣਾ ਹੀ ਨਾ ਪਏ। ਮਿਲਦੇ ਹਾਂ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।